ਜੀ ਤੇਰੇ ਕੈ ਆਵੇ ਕਾਮ। ਰਹਾਉ। ਰੈਣ ਦਿਨਸ ਗੁਣ ਗਾਉ ਅਨੰਤ, ਗੁਰ ਪੂਰੇ ਕਾ ਨਿਰਮਲ ਮੰਤਾ। ਛੋੜ ਉਪਾਦ ਏਕ ਟੇਕ ਰਾਖ, ਮਹਾ ਪਦਾਰਥ ਅੰਮ੍ਰਿਤ ਰਸ ਚਾਖ। ਬਿਖਮ ਸਾਗਰ ਤੇ ਜਨ ਤਰੇ, ਨਾਨਕ ਜਾ ਕੋ ਨਦਰ ਕਰੇ। ਹਲਤ ਪਲਤ ਦੇ ਰਾਖੇ, ਦੀਨ ਦੁਨੀ ਦੇ ਮਾਲਕ, ਸਮੁੱਚੀ ਮਾਨਵਤਾ ਦੇ ਸਮੁੱਚੀ ਮਾਨਵਤਾ ਦੇ ਸਰਬ ਸਾਂਝੇ ਰਹਿਬਰ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਇਲਾਹੀ ਹਜ਼ੂਰੀ ਅੰਦਰ ਸਨਮਾਨਯੋਗ ਵੀਰ ਭਾਈ ਚਮਕੌਰ ਸਿੰਘ ਜੀ ਅਤੇ ਵੀਰ ਸ਼ਮਸ਼ੇਰ ਸਿੰਘ ਜੀ ਹੋਰਾਂ ਦੇ ਗ੍ਰਹਿ ਵਿਖੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ
ਇਧਰੋਂ ਬੰਦ ਕਰ ਦੇਣਾ ਮੈਂ।
ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾ ਹੋਈ ਹੈ। ਸਭ ਤੋਂ ਪਹਿਲਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਕੋਟਨ ਕੋਟ ਸ਼ੁਕਰ ਹੈ,
ਇਹਨੂੰ ਚੱਕਣ ਵਾਸਤੇ ਇੱਧਰੋਂ ਦੇ ਕੁਛ।
ਜਿਨ੍ਹਾਂ ਨੇ ਅਪਾਰ ਬਖਸ਼ਿਸ਼ ਕਰਕੇ
ਇਹਨੂੰ ਨੀਵਾਂ ਕਰ ਲਓ। ਬਸ ਇੱਥੇ ਠੀਕ ਹੈ, ਐਂ ਚੱ- ਐਂ ਚੱਲਣ ਦਿਓ।
ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਪਹੁੰਚ ਕੇ ਬੇਅੰਤ ਬਖਸ਼ਿਸ਼ਾਂ ਕੀਤੀਆਂ ਹਨ।
ਇਹਨੂੰ ਨੀਵਾਂ ਕਰ ਲਓ, ਹੋ ਜਾਣਾ ਸੈਟਿੰਗ।
ਉਸ ਤੋਂ ਉਪਰੰਤ ਬਹੁਤ ਪਿਆਰੇ ਗੁਰਸਿੱਖ ਵੀਰਾਂ ਦਾ ਦਿਲੋਂ ਧੰਨਵਾਦ ਹੈ,
ਕਿਵੇਂ ਨੀਵਾਂ ਕਰ ਦੇਗਾ?
ਖੜ੍ਹ ਜਾਓ, ਖੜ੍ਹ ਜਾਓ।
ਜਿਨ੍ਹਾਂ ਨੇ ਬਹੁਤ ਪਿਆਰ ਵਿੱਚ ਭਿੱਜ ਕੇ
ਨਹੀਂ ਨਹੀਂ, ਉੱਥੋਂ ਲਿਆ ਤਾ ਹੁਣ ਢੱਕਣ
ਧੁਰ ਕੀ ਬਾਣੀ ਦੇ ਪਾਠ ਆਪਾਂ ਨੂੰ ਸਰਵਣ ਕਰਵਾਏ ਹਨ। ਮੈਂ ਫਤਿਹ ਤੋਂ ਪਹਿਲਾਂ ਇੱਕ ਦੋ ਬੇਨਤੀਆਂ ਕਰਨੀਆਂ।
ਉੱਥੇ ਰੱਖੋ।
ਹਾਂਜੀ, ਇੱਕ ਦੋ ਬੇਨਤੀਆਂ ਕਰਨੀਆਂ ਕਿ ਜਿੰਨੇ ਵੀ ਆਪ ਜੀ ਭੈਣ ਭਰਾ ਬੈਠੇ ਹੋ ਪਾਤਸ਼ਾਹ ਦੀ ਹਜ਼ੂਰੀ ਵਿੱਚ, ਮੈਨੂੰ ਕੋਈ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਆਪਾਂ ਅਕਸਰ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹਾਂ ਜਾਂ ਇਹੋ ਜਿਹੇ ਸਮਾਗਮਾਂ ਵਿੱਚ ਹਾਜ਼ਰੀ ਭਰਦੇ ਹਾਂ ਜਿੱਥੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ। ਤੁਸੀਂ ਸਾਰਿਆਂ ਨੇ ਆਪਣੇ ਫੋਨ ਸਾਇਲੈਂਟ ਤੇ ਲਾ ਲਏ ਹੋਣਗੇ, ਤੇ ਜੇ ਨਹੀਂ ਲਾਏ ਤਾਂ ਇੱਕ ਵਾਰੀ ਚੈੱਕ ਕਰਕੇ ਆਪਣੇ ਫੋਨ ਜ਼ਰੂਰ ਸਾਇਲੈਂਟ ਤੇ ਲਾ ਲਿਓ।
ਮੇਰਾ ਫੋਨ ਵੀ ਮੇਰਾ।
ਜਿਹੜੇ ਮੇਰੇ ਭਰਾ ਸੇਵਾਵਾਂ ਨਿਭਾ ਰਹੇ ਹਨ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਬਹੁਤ ਹੌਲੀ ਦੇ ਗੱਲ ਕਰਿਓ, ਤਾਂ ਜੋ ਆਪਾਂ ਥੋੜੇ ਸਮੇਂ ਵਿੱਚ ਬਹੁਤਾ ਲਾਹਾ ਲੈ ਸਕੀਏ, ਕਿਉਂਕਿ ਮੈਨੂੰ ਢਾਈ ਘੰਟੇ ਤਾਂ ਆਉਣ ਨੂੰ ਲੱਗ ਗਏ, ਢਾਈ ਘੰਟੇ ਜਾਣ ਨੂੰ ਲੱਗ ਜਾਣਾ। ਇੱਕ ਘੰਟਾ ਆਪਾਂ ਵਿਚਾਰ ਕਰਨੀ ਹੈ, ਇਹ ਨਾ ਹੋਵੇ ਕਿ ਇੱਕ ਘੰਟਾ ਮੈਂ ਤੁਹਾਨੂੰ ਚੁੱਪ ਕਰਾਉਂਦਾ ਰਵਾਂ ਤੇ ਕੋਈ ਗੱਲ ਨਾ ਬਣੇ। ਇਸ ਕਰਕੇ ਸਾਰਿਆਂ ਨੇ ਇਕਾਗਰਤਾ ਬਣਾਉਣੀ ਹੈ। ਸਾਰਿਆਂ ਦਾ ਬਹੁਤ ਧੰਨਵਾਦ। ਆਓ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਵੱਲੋਂ ਬਖਸ਼ੀ ਫਤਿਹ ਦੇ ਨਾਲ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਸੌ ਤਰਾਨਵੇਂ ਦੇ ਉੱਪਰ ਸੁਭਾਇਮਾਨ ਹੈ। ਇਸ ਮੁਬਾਰਕ ਵਚਨ ਅੰਦਰ ਸੱਚੇ ਪਾਤਸ਼ਾਹ ਜੀ ਨੇ ਸਾਡੇ ਮਨ ਨੂੰ ਸਮਝਾਇਆ ਹੈ ਕਿ ਕਿਉਂਕਿ ਤੇਰੀ ਜਿੰਦ ਦੇ ਕੰਮ ਆਉਣ ਵਾਲਾ ਸਿਰਫ ਤੇ ਸਿਰਫ ਵਾਹਿਗੁਰੂ ਜੀ ਦਾ ਨਾਮ ਹੈ। ਅੱਜ ਆਪਾਂ ਜਿੱਥੇ ਸਤਿਗੁਰੂ ਦੀ ਬਾਣੀ ਵਿੱਚੋਂ ਮਨ ਸੰਬੰਧੀ ਕਾਫੀ ਨੁਕਤੇ ਸਮਝਣੇ ਹੈ, ਕਿਉਂਕਿ ਜਿਹੜੀ ਬੇਨਤੀ ਮੈਂ ਅੱਜ ਕਰਨ ਲੱਗਿਆ ਆਪ ਜੀ ਦੇ ਨਾਲ, ਪਹਿਲਾਂ ਥੋੜਾ ਜਿਹਾ ਧਿਆਨ ਚ ਲਿਆ ਦਈਏ ਆਪਾਂ। ਸਮਝ ਆ ਰਹੀ ਭੈਣਾਂ ਨੂੰ, ਮਾਵਾਂ ਨੂੰ, ਤੁਹਾਨੂੰ ਸਮਝ ਆ ਰਹੀ ਬਾਤ? ਠੀਕ ਸਮਝ ਆ ਰਹੀ ਹੈ?
ਹਾਂਜੀ, ਜਿਹੜੀ ਆਪਾਂ ਬੇਨਤੀ ਅੱਜ ਕਰਨ ਲੱਗੇ ਹਾਂ, ਜਿੰਨੀਆਂ ਮੇਰੀਆਂ ਭੈਣਾਂ, ਮਾਵਾਂ, ਵੀਰ, ਬਜ਼ੁਰਗ ਆਪ ਜੀ ਬੈਠੇ ਸੁਣ ਰਹੇ ਹੋ, ਕਿਰਪਾ ਕਰਿਓ ਇਹ ਇੰਨੇ ਕੁ ਧਿਆਨ ਨਾਲ ਸੁਣਨਾ ਹੈ ਕਿ ਦੋ ਹਜ਼ਾਰ ਉੱਨੀ ਤੋਂ ਲੈ ਕੇ, ਮੈਂ ਤਾਂ ਦੱਸ ਰਿਹਾ ਤਾਂ ਜੋ ਤੁਸੀਂ ਪੂਰੇ ਗੌਰ ਨਾਲ ਸੁਣ ਸਕੋ, ਦੋ ਹਜ਼ਾਰ ਉੱਨੀ ਤੋਂ ਲੈ ਕੇ ਅੱਜ ਤੱਕ ਮੈਂ ਇਸ ਸਬਜੈਕਟ ਦੇ ਉੱਤੇ ਕਾਫੀ ਜ਼ਿਆਦਾ ਸਟੱਡੀ ਕਰ ਰਿਹਾ, ਪ੍ਰੈਕਟੀਕਲ ਕਰ ਰਿਹਾ, ਐਕਸਪੀਰੀਅੰਸ ਕਰ ਰਿਹਾ, ਜਿਹੜੇ ਵਿਸ਼ੇ ਦੀ ਅੱਜ ਆਪਾਂ ਗੱਲ ਕਰ ਰਹੇ ਹਾਂ।